ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਲੈਂਡ ਪੂਲਿੰਗ ਦੇ ਮਸਲੇ ਤੋਂ ਬਾਅਦ ਮਾਨ ਸਰਕਾਰ ਦਾ ਵਿਰੋਧ ਹੋਇਆ ਸੀ ਤਾਂ ਉਹ ਵਾਪਸ ਹੋ ਗਈ ਸੀ, ਤਾਂ ਹੁਣ ਇੱਕ ਵਾਰ ਫਿਰ ਪੰਜਾਬ ਸਰਕਾਰ ਸ਼ਾਮਲਾਤ ਜਿਹੜੀ ਜ਼ਮੀਨਾਂ ਨੇ ਉਹਨਾਂ ਨੂੰ ਵੇਚਣ ਦੀ ਤਿਆਰੀ ਕਰ ਰਹੀ ਹੈ। ਕਿਹਾ ਜਾ ਰਿਹਾ ਕਿ ਅੱਜ ਮੀਡੀਆ ਦੇ ਰਿਪੋਰਟਾਂ ਦੇ ਅਨੁਸਾਰ ਮੋਹਾਲੀ ਦੇ ਸਤਾਰਾਂ ਪਿੰਡਾਂ ਦੀਆਂ ਜ਼ਮੀਨਾਂ ਦੀ ਜਿਹੜੀ ਪਹਿਚਾਣ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਉਹਨਾਂ ਪਿੰਡਾਂ ਦੇ ਬਾਬਤ ਵੀ ਗੱਲਬਾਤ ਕਰਾਂਗੇ ਕਿ ਆਖਰਕਾਰ ਕਿਹੜੇ ਪਿੰਡ ਨੇ ਤੇ ਉਹਨਾਂ ਪਿੰਡਾਂ ਦੇ ਵਿੱਚ ਜਿਹੜੀ ਜ਼ਮੀਨ ਹੈ ਕਿੰਨੇ ਕਰੋੜ ਦੀ ਜ਼ਮੀਨ ਹੈ ਤੇ ਇਸ ਸਾਰੇ ਸਤਾਰਾਂ ਪਿੰਡਾਂ ਦੀ ਜਿਹੜੀ ਜ਼ਮੀਨ ਹੋਵੇਗੀ ਇਸ ਦੀ ਕੀਮਤ ਕਿੰਨੀ ਬਣੇਗੀ, ਇਸ ਬਾਬਤ ਵੀ ਗੱਲਬਾਤ ਹੋਵੇਗੀ ਕਿ ਹੁਣ ਜਿਹੜੇ ਸ਼ਾਮਲਾਟ ਪਿੰਡਾਂ ਦੇ ਵਿੱਚ ਕੀ ਪੂਰੇ ਪੰਜਾਬ ਦੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਜਿਹੜੀਆਂ ਕੀਮਤਾਂ ਜ਼ਿਆਦਾ ਨੇ ਕੀ ਉਹ ਵੇਚੀਆਂ ਜਾਣਗੀਆਂ, ਇਸ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੁੜ ਚੁੱਕੇ ਨੇ। ਚੀਲਾ ਸਾਹਿਬ, ਸਵਾਗਤ ਹੈ ਜੀ ਤੁਹਾਡੀ ਪੰਜਾਬ ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਅੱਜ ਜਿਸ ਤਰ੍ਹਾਂ ਇਹ ਚਰਚਾ ਚੱਲ ਰਹੀ ਹੈ ਕਿ ਮੋਹਾਲੀ ਦੇ ਸਤਾਰਾਂ ਪਿੰਡਾਂ ਦੀਆਂ ਜ਼ਮੀਨਾਂ ਦੀ ਜਿਹੜੀ ਪਛਾਣ ਹੈ ਉਹ ਕੀਤੀ ਗਈ ਹੈ, ਤੁਹਾਡੀ ਖਬਰ ਹੈ ਜਿਹੜੀ ਅੱਜ ਪੂਰੀ ਚਰਚਾ ਦੇ ਵਿੱਚ ਹੈ ਜੀ ਅੱਜ ਇਸ।
ਮਨਦੀਪ ਜੀ, ਮੈਨੂੰ ਇਵੇਂ ਲੱਗਦਾ ਹੈ ਵੀ ਇਕੱਲੇ ਮੋਹਾਲੀ ਬਲਾਕ ਦਾ ਮਾਮਲਾ ਨਹੀਂ ਸੀ, ਚਲੋ ਅਜੇ ਬਾਕੀ ਥਾਵਾਂ ਤੋਂ ਖਬਰਾਂ ਨਿਕਲ ਕੇ ਸਾਹਮਣੇ ਨਹੀਂ ਆਈਆਂ, ਪਰ ਜਿਹੜੀ ਇੱਕ ਚਿੱਠੀ ਲਿਖੀ ਗਈ ਸੀ ਪੱਚੀ ਅਗਸਤ ਨੂੰ, ਅੱਜ ਸਤਾਈ ਅਗਸਤ ਹੈ, ਪੱਚੀ ਅਗਸਤ ਨੂੰ ਜਿਹੜੀ ਡੀ ਡੀ ਪੀ ਓ ਮੋਹਾਲੀ ਵੱਲੋਂ ਇੱਕ ਚਿੱਠੀ ਜਿਹੜੀ ਬੀ ਡੀ ਪੀ ਓ ਨੂੰ ਲਿਖੀ ਗਈ ਸੀ, ਉਹਦੇ 'ਚ ਇਸ ਗੱਲ ਦੀ ਤਸਦੀਕ ਕੀਤੀ ਗਈ ਹੈ ਕਿ ਨੌ ਜੂਨ ਨੂੰ ਪ੍ਰਬੰਧਕੀ ਸਕੱਤਰ ਦੀ ਅਗਵਾਈ 'ਚ ਹੋਈ ਮੀਟਿੰਗ ਵਿੱਚ ਲਏ ਫੈਸਲੇ ਅਨੁਸਾਰ। ਇਸ ਦਾ ਮਤਲਬ ਸਪਸ਼ਟ ਹੈ ਕਿ ਸਿਰਫ ਮੋਹਾਲੀ ਬਲਾਕ ਲਈ ਨਹੀਂ, ਇਹ ਜਿਹੜੀ ਮੀਟਿੰਗ ਹੋਈ ਸੀ ਇਹ ਵਿਭਾਗ ਦੇ ਪ੍ਰਬੰਧਕੀ ਸਕੱਤਰ, ਪੰਚਾਇਤ ਵਿਭਾਗ ਦੇ ਪ੍ਰਬੰਧਕੀ ਸਕੱਤਰ ਦੀ ਅਗਵਾਈ 'ਚ ਹੋਈ ਸੀ ਤੇ ਇਹ ਸਾਰੇ ਪੰਜਾਬ ਲਈ ਮੀਟਿੰਗ ਕੀਤੀ ਹੋਊਗੀ। ਤੇ ਜਿਹੜੀ ਪੰਚਾਇਤ ਵਿਭਾਗ ਹੈ ਹੁਣ ਪੰਜਾਬ ਦੀਆਂ, ਕਿਉਂਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਹੋਣਗੀਆਂ ਤੇ ਪੰਚਾਇਤ ਵਿਭਾਗ ਜਿਹੜੀਆਂ ਸ਼ਾਮਲਾਤ ਜ਼ਮੀਨਾਂ ਨੇ ਪਿੰਡਾਂ ਦੀਆਂ, ਉਹਨਾਂ ਨੂੰ ਵੇਚਣ ਦੀ ਤਿਆਰੀ ਕਰ ਰਿਹਾ।
ਜੀ।
ਤੇ ਇਹ ਇਸ ਤੇ ਪਹਿਲਾਂ ਵੀ ਇਹ ਸੁਣਿਆ ਜਾ ਰਿਹਾ ਸੀ ਬਹੁਤ ਸਾਰੀਆਂ ਥਾਵਾਂ ਤੇ, ਰਾਜਪੁਰਾ ਤੇ ਹੋਰ ਕੁਝ ਥਾਵਾਂ ਤੋਂ ਰਿਪੋਰਟਾਂ ਆਈਆਂ ਸੀ ਕਿ ਪੰਜ ਜਿਹੜੇ ਪੰਚਾਇਤਾਂ ਤੋਂ ਮਤੇ ਪਵਾਏ ਜਾ ਰਹੇ ਨੇ ਪੰਚਾਇਤੀ ਜ਼ਮੀਨਾਂ ਦੇ ਵੀ ਲੀਜ਼ ਤੇ ਦੇਣ ਲਈ, ਉਹ ਵੀ ਹੋ ਸਕਦਾ ਆਪਣੇ ਕਿਸੇ ਚਹੇਤਿਆਂ ਨੂੰ ਦੇਣੀ ਹੋਵੇ, ਕਿਉਂਕਿ ਲੀਜ਼ ਤੇ ਬਹੁਤ ਥੋੜ੍ਹੀ ਰਾਸ਼ੀ ਨਾਲ ਜ਼ਮੀਨ ਦੇ ਦਿੱਤੀ ਜਾਂਦੀ ਹੈ ਤੇ ਕਈ ਵਾਰ ਨੜਿਨਵੇਂ ਸਾਲੀ ਲੀਜ਼ ਹੁੰਦੀ ਹੈ ਮਨਦੀਪ ਜੀ, ਫਿਰ ਉਹ ਬੰਦਾ ਜਿਹੜਾ ਲੀਜ਼ ਤੇ ਜ਼ਮੀਨ ਲੈਂਦਾ ਮਾਲਕ ਬਣ ਕੇ ਹੀ ਬਹਿ ਜਾਂਦਾ। ਨੜਿਨਵੇਂ ਸਾਲ ਬਹੁਤ ਲੰਬੀ ਜਿਹੜੀ ਹੁੰਦੀ ਹੈ, ਅਰਸਾ ਬੜਾ ਲੰਬਾ ਹੁੰਦਾ ਹੈ ਤੇ ਨੜਿਨਵੇਂ ਸਾਲ ਬਾਅਦ ਨਾ ਕੋਈ ਰਿਕਾਰਡ ਮਿਲਦਾ ਹੈ, ਫਿਰ ਅਗਲਾ ਉਹ ਉਸਤੇ ਸਮਝ ਲਓ ਇੱਕ ਕਿਸਮ ਦੀ ਆਪਣੀ ਮਲਕੀਅਤ ਹੀ ਬਣਾ ਲੈਂਦਾ ਉਹਨੂੰ।
ਬਿਲਕੁਲ ਜੀ। ਜੀ
ਬਹੁਤ ਔਖਾ ਹੁੰਦਾ ਨੜਿਨਵੇਂ ਸਾਲ ਬਾਅਦ ਕਿਸੇ ਜ਼ਮੀਨ ਨੂੰ ਵਾਪਸ ਲੈ ਕੇ ਆਉਣਾ। ਸੋ ਜਿਹੜੀ ਮੈਂ ਮੋਹਾਲੀ ਦੀ ਆਪਾਂ ਗੱਲ ਕਰ ਰਹੇ ਹਾਂ, ਮੋਹਾਲੀ ਬਲਾਕ ਦੇ ਸਤਾਰਾਂ ਪਿੰਡਾਂ ਦੀ ਜਿਹੜੀ ਜ਼ਮੀਨ ਦੀ ਪਹਿਲੇ ਉਸ 'ਚ ਸ਼ਨਾਖਤ ਕੀਤੀ ਗਈ, ਹੋ ਸਕਦਾ ਡੇਰਾਬੱਸੀ ਖਰੜ ਤੇ ਮਾਜਰੀ ਬਲਾਕ ਲਈ ਵੀ ਅਜਿਹੀਆਂ ਮੀਟਿੰਗਾਂ ਕੀਤੀਆਂ ਜਾਣ, ਉਹਨਾਂ ਦਾ ਪਤਾ ਲੱਗੇਗਾ। ਇਹ ਮੀਟਿੰਗ ਕੱਲ੍ਹ ਹੋਈ ਸੀ। ਪੰਚਾਇਤਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਆਪਣੇ ਨਾਲ ਪੰਚਾਇਤਾਂ ਦੇ ਸਕੱਤਰਾਂ ਨੂੰ ਵੀ ਨਾਲ ਲੈ ਕੇ ਆਉਣਾ। ਸੈਕਟਰੀਆਂ ਨੂੰ ਵੀ ਇੱਥੇ ਹਾਜ਼ਰੀ ਬਣਾਈ ਗਈ ਸੀ ਤੇ ਪੰਚਾਂ ਨੂੰ ਵੀ ਬੁਲਾਇਆ ਗਿਆ ਸੀ ਪੰਚਾਇਤਾਂ ਦੇ ਨਾਲ। ਇੱਕ ਕਿਸਮ ਦਾ ਮਨੋਰਥ ਸ਼ਾਇਦ ਇਹ ਹੋਵੇ ਮਨਦੀਪ ਜੀ ਕਿ ਨਾਲ ਦੀ ਨਾਲ ਮਤੇ ਪਵਾ ਲਈਏ, ਕਿਉਂਕਿ ਪੰਚਾਂ ਨੂੰ ਜਦੋਂ ਬੁਲਾਇਆ ਜਾ ਰਿਹਾ ਸੀ ਨਾਲ ਤੇ ਸੈਕਟਰੀਆਂ ਨੂੰ ਬੁਲਾਇਆ ਜਾ ਰਿਹਾ ਸੀ, ਫਿਰ ਹੋ ਸਕਦਾ ਸੀ ਕਿ ਕੋਈ ਸਰਕਾਰ ਦੀ ਜਾਂ ਵਿਭਾਗ ਦੀ ਅਜਿਹੀ ਰਾਏ ਹੋਵੇ ਵੀ ਜੇ ਪੰਚਾਇਤਾਂ ਸਹਿਮਤ ਹੋਣ ਤਾਂ ਆਪਾਂ ਇੱਥੇ ਹੀ ਮਤੇ ਪਵਾ ਲਈਏ। ਇਹ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਬੁਲਾਈਆਂ ਗਈਆਂ ਸੀ, ਇਹਨਾਂ 'ਚ ਸੁੱਘੜ, ਸਫੀਪੁਰ, ਗਰੀਨ ਇਨਕਲੇਵ, ਦਾਊ, ਮਾਣਕਪੁਰ ਕੱਲਰ, ਕੰਡਾਲਾ, ਕੰਬਾਲੀ, ਮਹਿਰਾਮਪੁਰ, ਰਾਏਪੁਰ ਕਲਾਂ, ਚੱਪਰਚਿੜੀ ਕਲਾਂ, ਰੁੜਕਾ, ਬੜੀ, ਤੰਗੌਰੀ, ਰਾਏਪੁਰ ਖੁਰਦ, ਗਿੱਦੜਪੁਰ, ਨਾਨੋ ਮਾਜਰਾ, ਭਾਗੋ ਮਾਜਰਾ। ਜੇ ਮਨਦੀਪ ਜੀ, ਜੇ ਮੋਟੇ ਅੰਦਾਜ਼ੇ ਨਾਲ ਦੇਖਿਆ ਜਾਵੇ ਤਾਂ ਇਹਨਾਂ ਜਿਹੜੀਆਂ ਸਤਾਰਾਂ ਪੰਚਾਇਤਾਂ ਨੇ ਲਗਭਗ ਸੌ ਏਕੜ ਜ਼ਮੀਨ ਤਾਂ ਜ਼ਰੂਰ ਹੋਏਗੀ ਇਹਨਾਂ ਕੋਲੇ, ਜਿਹੜੀ ਸ਼ਾਮਲਾਤ ਜ਼ਮੀਨ ਹੈ।
ਜੀ।
ਹੋ ਸਕਦਾ ਵੱਧ ਹੋਵੇ, ਕਿਉਂਕਿ ਕਈ ਪੰਚਾਇਤਾਂ ਕੋਲੇ ਵੀਹ ਵੀਹ ਬਾਈ ਬਾਈ ਕਿੱਲੇ ਵੀ ਹੈਗੇ ਨੇ, ਕਈਆਂ ਕੋਲੇ ਗਿਆਰਾਂ ਗਿਆਰਾਂ ਕਿੱਲੇ ਵੀ ਹੈਗੇ ਨੇ, ਕਈਆਂ ਕੋਲ ਘੱਟ ਵੀ ਹੈਗੇ ਨੇ। ਸੋ ਜੇ ਆਪਾਂ ਔਸਤ ਦੇਖੀਏ, ਸਾਰੀ ਉਹ ਜ਼ਮੀਨ ਹੈ ਜਿਨ੍ਹਾਂ ਦੇ ਨੇੜੇ ਤੇੜੇ ਪ੍ਰੋਜੈਕਟ ਨੇ, ਖਾਸ ਕਰਕੇ ਰੀਅਲ ਐਸਟੇਟ ਦੇ ਪ੍ਰੋਜੈਕਟ ਨੇ, ਬਹੁਤ ਮਹਿੰਗੀ ਕੀਮਤ ਵਾਲੀ ਜ਼ਮੀਨ ਹੈ। ਹੁਣ ਜੇ ਮੈਂ ਤੁਹਾਨੂੰ ਇੱਕ ਉਦਾਹਰਣ ਦੇਵਾਂ ਕਿ ਪਿਛਲੇ ਦਿਨੀ ਪੰਚਾਇਤ ਵਿਭਾਗ ਨੇ ਪਿੰਡ ਦੈੜੀ ਦੀ ਪੰਜ ਕਿੱਲੇ ਜ਼ਮੀਨ ਦੀ ਨਿਲਾਮੀ ਦਾ ਇੱਕ ਨੋਟਿਸ ਅਖਬਾਰ 'ਚ ਪ੍ਰਕਾਸ਼ ਕਰਵਾਇਆ ਸੀ ਤੇ ਉਹਦੀ ਰਿਜ਼ਰਵ ਕੀਮਤ ਰੱਖੀ ਸੀ ਸੌ ਵੀਹ ਕਰੋੜ ਰੁਪਏ ਪਰ ਏਕੜ ਉਸ ਜ਼ਮੀਨ ਦੀ ਜਿਹੜੀ ਕੀਮਤ ਰੱਖੀ ਗਈ ਸੀ।
ਜੀ। ਜੀ। ਹੂੰ।
ਤੇ ਫਿਰ ਉਹ ਐਨ ਮੌਕੇ ਤੇ ਬੋਲੀ ਮੁਲਤਵੀ ਹੋ ਗਈ ਸੀ। ਹਾਲਾਂਕਿ ਜਿਹੜੀ ਉਹ ਜ਼ਮੀਨ ਲੈਣ ਦੇ ਚਾਹਵਾਨ ਸੀ, ਉਹਨਾਂ ਨੇ ਦਸ ਪਰਸੈਂਟ ਪਹਿਲਾਂ ਜਮ੍ਹਾਂ ਕਰਾਉਣੀ ਸੀ ਰਾਸ਼ੀ, ਉਹ ਕਰਾ ਦਿੱਤੀ ਸੀ ਬੋਲੀਕਾਰਾਂ ਨੇ। ਕਹਿਣ ਤੋਂ ਭਾਵ ਕਿ ਵੀਹ ਕਰੋੜ ਰੁਪਏ ਪ੍ਰਤੀ ਏਕੜ ਜ਼ਮੀਨ ਲੈਣ ਲਈ ਵੀ ਜਿਹੜੇ ਰੀਅਲ ਅਸਟੇਟ ਦੇ ਮਾਲਕ ਸੀ ਉਹ ਤਿਆਰ ਸੀ। ਸੋ ਇਹ ਜਿਹੜੀ ਸੌ ਏਕੜ ਤੋਂ ਵੱਧ ਜ਼ਮੀਨ ਇਹਨਾਂ ਸਤਾਰਾਂ ਪਿੰਡਾਂ ਦੀ ਹੋਏਗੀ, ਜੇ ਐਵਰੇਜ ਕੀਮਤ ਮੋਹਾਲੀ ਵਿੱਚ ਜੇ ਆਪਾਂ ਦੇਖੀਏ, ਜਿੱਥੇ ਜਿੱਥੇ ਪ੍ਰੋਜੈਕਟਾਂ ਦੇ ਨੇੜੇ ਜ਼ਮੀਨ ਹੈ ਉੱਥੇ ਦਸ ਤੋਂ ਲੈ ਕੇ ਪੰਦਰਾਂ, ਕਿਤੇ ਪੰਦਰਾਂ ਤੋਂ ਵੀਹ ਕਰੋੜ। ਹੁਣ ਜਿਵੇਂ ਸੁਖਗੜ੍ਹ ਦੀ ਜ਼ਮੀਨ ਹੈ, ਉਹ ਵੇਵ ਅਸਟੇਟ ਦੇ ਬਿਲਕੁਲ ਵਿੱਚ ਪਈ ਹੈ, ਜਿਹੜਾ ਦੋ ਸੈਕਟਰ ਬਣੇ ਹੋਏ ਨੇ ਵੇਵ ਅਸਟੇਟ ਦੇ ਮੋਹਾਲੀ 'ਚ, ਤੇ ਉਸ ਜ਼ਮੀਨ ਦੀ ਕੀਮਤ ਤਾਂ ਕੋਈ ਕੀਮਤ ਹੀ ਨਹੀਂ ਹੈ, ਪੱਚੀ ਤੋਂ ਤੀਹ ਕਰੋੜ ਵੀ ਹੋ ਸਕਦੀ ਹੈ। ਉੱਥੇ ਨਾਲੇ ਥੋੜ੍ਹੇ ਦਿਨ ਪਹਿਲਾਂ ਗਮਾਡਾ ਨੇ ਅਠਾਹਠ ਸੈਕਟਰ 'ਚ ਇੱਕ ਏਕੜ ਜ਼ਮੀਨ ਜਿਹੜੀ ਹੈਗੀ ਉਹਦੀ ਨਿਲਾਮੀ ਕੀਤੀ ਹੈ। ਉਹ ਉਹਦੀ ਜਿਹੜਾ ਕਮਰਸ਼ੀਅਲ ਸਾਈਟ ਸੀ ਉਹ ਤੇ ਸੌ ਕਰੋੜ ਦੇ ਨੇੜੇ ਤੇੜੇ ਵੀ ਚਲੀ ਗਈ ਸੀ ਉਹ। ਇਸ ਕਰਕੇ ਜ਼ਮੀਨ ਦੀ ਕੋਈ ਮੋਹਾਲੀ ਵਾਲੀ ਕੀਮਤ ਨਹੀਂ, ਤੇ ਜਿਹੜੀ ਜਿਹੜੀ ਜੇ ਸੌ ਏਕੜ ਨੂੰ ਵੀ ਲਾਈਏ ਹੈ ਵੱਧ ਹੋਏਗੀ ਇਸ ਤੋਂ, ਤੇ ਘੱਟੋ ਘੱਟ ਵੀ ਹਜ਼ਾਰ ਕਰੋੜ ਤੋਂ ਜ਼ਿਆਦਾ ਦੀ ਜਿਹੜੀ ਹੈਗੀ ਹੈ ਇਨਕਮ ਉਹ ਪੰਜਾਬ ਸਰਕਾਰ ਨੂੰ ਹੋ ਸਕਦੀ ਹੈ। ਹੁਣ ਪੰਚਾਇਤਾਂ ਦੀ ਦਲੀਲ ਇਹ ਹੈ ਸਰਪੰਚਾਂ ਦੀ ਕਿ ਇਸ ਦਾ ਵੱਡਾ ਹਿੱਸਾ ਸਰਕਾਰ ਲੈ ਜਾਊਗੀ, ਤੀਹ ਫੀਸਦੀ।
ਜੀ।
ਹਾਲਾਂਕਿ ਜਿਹੜੇ ਪੰਚਾਇਤ ਵਿਭਾਗ ਦੇ ਅਧਿਕਾਰੀ ਨੇ, ਉਹਨਾਂ ਨਾਲ ਗੱਲ ਹੋਈ ਹੈ, ਉਹ ਕਹਿੰਦੇ ਨਹੀਂ, ਅਜਿਹਾ ਨਹੀਂ ਹੈ ਵੀ ਇਹ ਐਫ ਡੀ ਹੋਏਗੀ
ਹੂੰ
ਪੰਚਾਇਤਾਂ ਦੇ ਨਾਂ ਤੇ, ਉਹਦਾ ਜਿਹੜਾ ਵਿਆਜ ਬਣੇਗਾ ਉਸ ਦਾ ਤੀਜਾ ਹਿੱਸਾ ਤੀਹ ਫੀਸਦੀ ਪੰਚਾਇਤ ਸਮਿਤੀਆਂ ਕੋਲ ਜਾਏਗੀ। ਵੀ ਪੰਚ ਇਹ ਜੇ ਪੈਸੇ ਦੀ ਸਾਰੇ ਦੀ ਐਫ ਡੀ ਹੋਏਗੀ ਤੇ ਐਫ ਡੀ ਦਾ ਤੀਜਾ ਹਿੱਸਾ ਪੰਚਾਇਤ ਕੋਲ ਜਿਹੜਾ ਪੰਚਾਇਤ ਸਮਿਤੀ ਕੋਲ ਜਾਏਗਾ ਵਿਆਜ ਦਾ। ਪਰ ਤੁਹਾਨੂੰ ਯਾਦ ਹੋਏਗਾ ਮਨਦੀਪ ਜੀ ਕਿ ਇੱਥੇ ਝੂਰਹੇੜੀ ਪਿੰਡ ਦੀ ਇੱਕ ਜ਼ਮੀਨ ਐਕਵਾਇਰ ਹੋਈ ਸੀ ਜਦੋਂ ਕੌਮਾਂਤਰੀ ਏਅਰਪੋਰਟ ਬਣਿਆ ਸੀ, ਇਹ ਦੋ ਹਜ਼ਾਰ ਅੱਠ ਤੇ ਨੌ ਦੇ ਨੇੜੇ ਤੇੜੇ।
ਬਿਲਕੁਲ। ਹੂੰ
ਡੇਢ ਕਰੋੜ ਰੁਪਇਆ ਪ੍ਰਤੀ ਏਕੜ, ਪਹਿਲਾਂ ਪੈਂਹਠ ਲੱਖ ਸੀ। ਕੈਪਟਨ ਕਮਲਜੀਤ ਸਿੰਘ ਸਵਰਗਵਾਸੀ ਉਦੋਂ ਸਹਿਕਾਰਤਾ ਮੰਤਰੀ ਸੀ, ਉਹਨਾਂ ਨੇ ਇੱਕਦਮ ਫਿਰ ਇਸ ਜ਼ਮੀਨ ਦਾ ਰੇਟ ਵਧਵਾ ਕੇ ਡੇਢ ਕਰੋੜ ਰੁਪਇਆ ਕੀਤਾ ਸੀ।
ਜੀ।
ਤੇ ਉਸ ਜ਼ਮੀਨ ਦੀ ਉਸ ਪਿੰਡ ਨੂੰ ਕਾਫੀ ਸਾਰੀ ਪੰਚਾਇਤੀ ਜ਼ਮੀਨ ਸੀ ਤੇ ਉਹਦੀ ਉਹਨਾਂ ਨੇ ਜ਼ਮੀਨ ਵੀ ਖਰੀਦੀ ਸੀ ਤੇ ਐਫ ਡੀ ਵੀ ਹੋਈ ਸੀ। ਪਰ ਉਹਦੇ 'ਚ ਬਹੁਤ ਸਾਰਾ ਪੈਸਾ ਸਰਕਾਰ ਇਸ ਬਿਨਾਂ ਤੇ ਕਢਾ ਕੇ ਲੈ ਗਈ ਸੀ ਕਿ ਅਸੀਂ ਉਧਾਰ ਲਿਆ ਹੈ।
ਹੂੰ
ਜੇ ਮੈਂ ਉਦਾਹਰਣ ਦੇਵਾਂ ਤਾਂ ਸਿਕੰਦਰ ਸਿੰਘ ਮਲੂਕਾ ਉਸ ਵੇਲੇ ਪੰਚਾਇਤ ਮੰਤਰੀ ਸੀ ਤੇ ਉਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਬਠਿੰਡਾ ਦੀ ਕੋਈ ਇਮਾਰਤ ਬਣਾਉਣ ਲਈ ਇੱਥੋਂ ਕਾਫੀ ਪੈ ਕਾਫੀ ਸਾਰੇ ਪੈਸੇ ਝੂਰਹੇੜੀ ਤੋਂ ਸ਼ਿਫਟ ਕਰਵਾ ਲਏ ਸੀ ਉੱਧਰ।
ਜੀ। ਹੂੰ ਜੀ।
ਇਸ ਤਰ੍ਹਾਂ ਸਨੇਟੇ ਤੋਂ ਵੀ, ਸਨੇਟੇ ਪਿੰਡ ਦੀ ਜ਼ਮੀਨ ਨੂੰ ਵੀ ਪੈਸੇ ਮਿਲੇ ਸੀ, ਇੱਥੋਂ ਵੀ ਸ਼ਿਫਟ ਕਰਵਾਏ ਗਏ ਸੀ।
ਹੂੰ
ਸੋ ਇਹ ਕਹਿਣ ਨੂੰ ਹੀ ਕਿਹਾ ਜਾਂਦਾ ਹੈ ਕਿ ਪੰਚਾਇਤ ਜਿਹੜੀ ਪੰਚ ਪੈਸੇ ਦੀ ਮਾਲਕ ਪੰਚਾਇਤ ਹੋਏਗੀ, ਪਰ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ, ਭਾਵੇਂ ਦਬਾਅ ਨਾਲ ਭਾਵੇਂ ਪਿਆਰ ਨਾਲ, ਪੰਚਾਇਤਾਂ ਤੋਂ ਇਹ ਜਿਹੜੇ ਪੈਸੇ ਸ਼ਿਫਟ ਕਰਵਾ ਲਏ ਜਾਂਦੇ ਨੇ। ਤੇ ਹੁਣ ਜ਼ਮੀਨ ਵੇਚ ਕਿਉਂ ਰਹੇ ਨੇ? ਇਹ ਜ਼ਮੀਨ ਜਿਹੜੀ ਸਰਕਾਰ ਦੀ ਕਹਿਣਾ ਕੀ ਹੈ, ਜਿਹੜੇ ਸਰਕਾਰੀ ਅਧਿਕਾਰੀ ਨੇ, ਮੇਰੀ ਗੱਲ ਹੋਈ ਭਾਵੇਂ ਬੀ ਡੀ ਪੀ ਓ ਮੋਹਾਲੀ ਦੇ ਧਨਵੰਤ ਸਿੰਘ ਰੰਧਾਵਾ ਨੇ, ਭਾਵੇਂ D D P O Paramvir Kaur ਨੇ, ਉਹਨਾਂ ਨਾਲ ਮੇਰੀ ਗੱਲ ਹੋਈ ਕੱਲ੍ਹ ਇਸ ਮੁੱਦੇ ਤੇ ਕਿ ਕਾਰਨ ਕੀ ਹੈ ਜੀ ਵੇਚਣ ਦਾ। ਉਹ ਕਹਿ ਰਹੇ ਨੇ ਜੀ ਕਿ ਜ਼ਮੀਨਾਂ ਤੇ ਕਬਜ਼ੇ ਹੋਣ ਦਾ ਡਰ ਹੈ, ਇਹ ਪ੍ਰੋਜੈਕਟਾਂ ਦੇ ਵਿੱਚ ਨੇ। ਨੰਬਰ ਇੱਕ ਉਹਨਾਂ ਦੀ ਇਹ ਦਲੀਲ ਹੈ। ਨੰਬਰ ਦੋ ਇਹ ਦਲੀਲ ਹੈ ਕਿ ਇਹਨਾਂ ਜ਼ਮੀਨਾਂ ਦੀ ਕੋਈ ਆਮਦਨ ਨਹੀਂ ਹੈ ਜੀ ਪੰਚਾਇਤ ਨੂੰ, ਵਿਹਲੀਆਂ ਪਈਆਂ ਨੇ। ਹਾਲਾਂਕਿ ਸਾਰੀਆਂ ਥਾਵਾਂ ਤੇ ਵਿਹਲੀਆਂ ਨਹੀਂ, ਕਿਤੇ ਕਿਤਾਈ ਜ਼ਰੂਰ ਵਿਹਲੀ ਪਈ ਹੋਏਗੀ। ਤੇ ਨੰਬਰ ਤਿੰਨ ਉਹਨਾਂ ਦਾ ਇਹ ਕਹਿਣਾ ਸੀ ਕਿ ਇਹ ਜਿਹੜੀਆਂ ਜ਼ਮੀਨਾਂ ਨੇ ਪ੍ਰੋਜੈਕਟਾਂ 'ਚ ਆਈਆਂ ਹੋਈਆਂ ਨੇ, ਜੇ ਪ੍ਰੋਜੈਕਟ ਗਮਾਡਾ ਦੇ ਰਾਹੀਂ ਇਹਨਾਂ ਜ਼ਮੀਨਾਂ ਨੂੰ ਅਕਵਾਇਰ ਕਰਾਉਂਦੇ ਨੇ ਤਾਂ ਫਿਰ ਕਿਉਂਕਿ ਸਰਕਾਰੀ ਕੀਮਤ ਘੱਟ ਹੁੰਦੀ ਹੈ, ਉਸ ਦੇ ਅਕੋਰਡਿੰਗ ਕੀਮਤ ਬਣੇਗੀ ਤੇ ਇਹਨਾਂ ਪੰਚਾਇਤੀ ਜ਼ਮੀਨਾਂ ਦੀ ਜਿਹੜੀ ਕੀਮਤ ਹੈ ਉਹ ਘੱਟ ਪਏਗੀ। ਤੇ ਜੇ ਖੁੱਲ੍ਹੀ ਬੋਲੀ ਰਾਹੀਂ ਜ਼ਮੀਨ ਵੇਚੀ ਜਾਏਗੀ ਤਾਂ ਇਹਨਾਂ ਦੀ ਕੀਮਤ ਪੰਜ ਤੋਂ ਛੇ ਗੁਣਾ ਵੱਧ ਜਾਏਗੀ। ਅਫਸਰਾਂ ਨੇ ਜਿਹੜੀ ਉਦਾਹਰਨ ਮੈਂ ਡੈਡੀ ਦੀ ਦੇ ਕੇ ਹਟਿਆ ਉਹ ਵੀ ਦਿੱਤੀ ਕਿ ਜੇ ਉੱਥੇ ਸਰਕਾਰੀ ਕੀਮਤ ਰਾਹੀਂ ਜ਼ਮੀਨ ਐਕਵਾਇਰ ਹੋਵੇ ਤਾਂ ਛੇ ਕਰੋੜ ਤੋਂ ਵੱਧ ਨਹੀਂ ਜਾਏਗੀ, ਪਰ ਓਪਨ ਬੋਲੀ ਰਾਹੀਂ ਅਸੀਂ ਵੀਹ ਕਰੋੜ ਰੁਪਇਆ ਜ਼ਮੀਨ ਤੈਅ ਕੀਤੀ ਹੈ ਕਮੇਟੀ ਬਣਾ ਕੇ, ਵੀ ਇਹਨਾਂ ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਵੀ ਕਮੇਟੀ ਬਣਾ ਕੇ ਤੈਅ ਹੋਣਗੀਆਂ। ਹੁਣ ਸਰਪੰਚ ਕੀ ਕਹਿੰਦੇ ਨੇ?
ਜੀ।
ਸਰਪੰਚਾਂ ਦਾ ਕਹਿਣਾ ਹੈ, ਪਿੰਡਾਂ ਦੇ ਲੋਕਾਂ ਦਾ ਵੀ ਕਹਿਣਾ ਹੈ ਕਿ ਜਿਹੜੀਆਂ ਜ਼ਮੀਨਾਂ ਨੇ ਸਾਡੀ ਵਿਰਾਸਤ ਨੇ, ਸਾਡੀ ਆਮਦਨ ਦਾ ਸਾਧਨ ਨੇ, ਪੀੜ੍ਹੀ ਦਰ ਪੀੜ੍ਹੀ ਸਾਡੀ ਇਹਨਾਂ ਨਾਲ ਇਮੋਸ਼ਨਲ ਸਾਂਝ ਜੁੜੀ ਹੋਈ ਹੈ ਇਹਨਾਂ ਜ਼ਮੀਨਾਂ ਨਾਲ।
ਹੂੰ।
ਇਹਨਾਂ ਜ਼ਮੀਨਾਂ ਦੇ ਉੱਤੇ ਕਿੰਨੇ ਜਿਹੜੇ ਬੇਜ਼ਮੀਨੇ ਲੋਕ ਨੇ, ਕਿੰਨੇ ਮਜ਼ਦੂਰ ਲੋਕ ਨੇ, ਉਹ ਅਸੀਂ ਠੇਕੇ 'ਤੇ ਦਿੰਦੇ ਹਾਂ, ਉਹ ਖੇਤੀ ਕਰਕੇ ਆਪਣਾ ਘਰ-ਬਾਰ ਦਾ ਗੁਜ਼ਾਰਾ ਚਲਾਉਂਦੇ ਨੇ। ਕਿੰਨੇ ਮਜ਼ਦੂਰ ਇਹਨਾਂ ਜ਼ਮੀਨਾਂ 'ਚ ਕੰਮ ਕਰਦੇ ਨੇ ਜਿਹੜੇ ਵਿਹਲੇ ਹੋ ਜਾਣਗੇ। ਤੇ ਫਿਰ ਇੱਕ ਇਹਨਾਂ ਇਹ ਵੀ ਕਹਿਣਾ ਹੈ ਪਿੰਡਾਂ ਦੇ ਵਸਨੀਕਾਂ ਦਾ ਕਿ ਦੇਖੋ ਆਬਾਦੀ ਲਗਾਤਾਰ ਵੱਧ ਰਹੀ, ਇਹਨਾਂ ਪਿੰਡਾਂ ਦੇ ਜਿਹੜੇ ਵਸਨੀਕ ਨੇ, ਇਹਨਾਂ ਪਿੰਡਾਂ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਸਾਂਝੇ ਕੰਮਾਂ ਲਈ ਕਿਤੇ ਕਮਿਊਨਿਟੀ ਸੈਂਟਰ ਬਣਾਉਣਾ, ਕਿਤੇ ਪੰਚਾਇਤ ਘਰ ਬਣਾਉਣਾ, ਕਿਤੇ ਜੰਝ ਘਰ ਬਣਾਉਣਾ, ਕਿਉਂਕਿ ਜਿਹੜੇ ਪਹਿਲਾਂ ਪੁਰਾਣੇ ਪਿੰਡਾਂ ਦੇ ਅੰਦਰ ਬਣੇ ਹੋਏ ਨੇ ਉਹ ਨਵੀਂ ਆਬਾਦੀ ਦੇ ਅਨੁਸਾਰ ਛੋਟੇ ਪੈ ਗਏ ਨੇ। ਕਿਤੇ ਖੇਡ ਸਟੇਡੀਅਮ ਬਣਾਉਣਾ, ਕਿਤੇ ਕੋਈ ਹੋਰ ਕੁਝ ਕਰਨਾ ਜਿਹੜਾ ਸਾਂਝੇ ਮਨੋਰਥ ਲਈ ਕੁਛ ਕੀਤੇ, ਬਹੁਤ ਸਾਰੇ ਕੰਮ ਕੀਤੇ ਜਾ ਸਕਦੇ ਨੇ। ਕਿਸੇ ਕੋਈ ਪਸ਼ੂਆਂ ਦਾ ਹਸਪਤਾਲ ਬਣਾਉਣਾ, ਕਿਤੇ ਡਿਸਪੈਂਸਰੀ ਬਣਾਉਣੀ, ਵੀ ਫਿਰ ਅਸੀਂ ਉਹ ਕਿੱਥੇ ਬਣਾਵਾਂਗੇ ਜੇ ਜ਼ਮੀਨਾਂ ਵਿਕ ਗਈਆਂ? ਤੇ ਜਿਹੜਾ ਫਿਰ ਜਿਹੜੇ ਦੂਜੇ ਨੇ ਮਜ਼ਦੂਰ ਨੇ ਜਾਂ ਬੇਘਰੇ ਨੇ, ਉਹਨਾਂ ਨੂੰ ਆਸ ਹੁੰਦੀ ਹੈ ਕਿ ਸਰਕਾਰ ਦੇ, ਹਰੇਕ ਸਰਕਾਰ ਦਾ ਫੈਸਲਾ ਹੁੰਦਾ ਹੈ ਕਿ ਜਿਹੜੇ ਬੇਜ਼ਮੀਨੇ ਨੇ, ਬੇਘਰੇ ਨੇ, ਉਹਨਾਂ ਨੂੰ, ਕਿਉਂਕਿ ਆਬਾਦੀ ਵਧਣ ਨਾਲ ਉਹਨਾਂ ਦੇ ਪਰਿਵਾਰ ਵੱਧਦੇ ਨੇ, ਉਹਨਾਂ ਕੋਲੇ ਕਿਸੇ ਕੋਲੇ ਪੰਜ ਖਣਾਂ ਦਾ ਕੋਈ ਕਮਰਾ ਹੁੰਦਾ, ਕਿਸੇ ਕੋਲੇ ਦਸ ਹੁੰਦੇ ਨੇ। ਫਿਰ ਜਦੋਂ ਉਹਨਾਂ ਦੇ ਪਰਿਵਾਰ ਵੱਧਦੇ ਨੇ ਤੇ ਬੜੀ ਔਖਿਆਈ ਹੁੰਦੀ ਹੈ ਵੀ ਉਹਨਾਂ ਲਈ ਪੰਜ ਪੰਜ ਮਰਲੇ ਦੇ ਪਲਾਟਾਂ ਵੀ ਪਲਾਟ ਵੀ ਦਿੰਦੀ ਹੈ ਸਰਕਾਰ।
ਹੂੰ।
ਵੀ ਜੇ ਜ਼ਮੀਨਾਂ ਵਿਕ ਗਈਆਂ ਫਿਰ ਕਿਹਨੇ ਪਲਾਟ ਦੇਣੇ ਨੇ? ਜਦੋਂ ਪੰਚਾਇਤ ਕੋਲ ਜ਼ਮੀਨ ਹੀ ਨਹੀਂ ਹੋਊਗੀ ਫਿਰ ਨਾ ਕੋਈ ਮੰਗ ਕਰੂਗਾ ਪਲਾਟਾਂ ਦੀ ਤੇ ਨਾ ਕੋਈ ਦਊਗਾ।
ਬਿਲਕੁਲ।
ਸੋ ਬਹੁਤ ਸਾਰੇ ਜਿਹੜੇ ਕਿੰਤੂ ਪਰੰਤੂ ਉੱਠ ਰਹੇ ਨੇ ਇਹਨਾਂ ਲਈ, ਤੇ ਸਰਕਾਰ ਦਾ ਮਨਸਾ ਕੀ ਹੈ ਇਹ ਹਲੇ ਸਮਝ ਤੋਂ ਬਾਹਰ ਹੈ। ਕਿਉਂਕਿ ਜੇ ਸਰਕਾਰ ਕਹਿੰਦੀ ਹੈ ਵੀ ਅਸੀਂ ਐਫ ਡੀ ਕਰਾ ਦੇਣੀ ਇਹਨਾਂ ਜ਼ਮੀਨਾਂ ਦੀ, ਇੱਕ ਸਵਾਲ ਇਹ ਵੀ ਹੈ ਮਨਦੀਪ ਜੀ ਵੀ ਪੈਸਾ ਪੰਚਾਇਤ ਕੋਲੇ ਰਹੇਗਾ, ਤੇ ਫਿਰ ਜਦੋਂ ਪੰਚਾਇਤਾਂ ਕਹਿ ਜਿਹੜੀਆਂ ਜ਼ਮੀਨਾਂ ਹੁਣ ਪੰਚਾਇਤਾਂ ਕੋਲ ਨੇ, ਜੇ ਇੱਕ ਉਹ ਕਹਿੰਦੇ ਆਮਦਨ ਨਹੀਂ, ਆਮਦਨ ਦੱਸੋ ਇਸ ਤੋਂ ਵੱਧ ਕੀ ਹੋਏਗੀ ਵੀ ਜੇ ਅੱਜ ਸਰਕਾਰ ਉਹਨੂੰ ਇਸ ਜ਼ਮੀਨ ਨੂੰ ਦਸ ਕਰੋੜ ਨੂੰ ਵੇਚ ਦੇਗੀ ਤੇ ਅਗਲੇ ਸਾਲ ਤਾਂ ਇਸੀ ਜ਼ਮੀਨ ਦਾ ਰੇਟ ਬਾਰਾਂ ਕਰੋੜ ਹੋ ਜਾਣਾ, ਦੋ ਕਰੋੜ ਤਾਂ ਹਰ ਸਾਲ ਮੋਹਾਲੀ ਖੇਤਰ 'ਚ ਰੇਟ ਜ਼ਮੀਨ ਦਾ ਵੱਧ ਰਿਹਾ ਪ੍ਰਤੀ ਏਕੜ।
ਜੀ, ਜੀ।
ਸੋ ਇਹ ਕੀ ਆਮਦਨ ਤੋਂ ਘੱਟ? ਠੇਕੇ ਤੇ ਤਾਂ ਇੱਕ ਕਿੱਲੇ ਤੋਂ ਤੁਸੀਂ ਪੰਜਾਹ ਹਜ਼ਾਰ ਰੁਪਇਆ ਲੈ ਲਓਗੇ ਤੇ ਪਈ ਪਈ ਦਾ ਵੀ ਉਹਦਾ ਦੋ ਕਰੋੜ ਰੁਪਇਆ ਵੱਧ ਰਿਹਾ ਹੈ। ਇਹ ਵੀ ਤਾਂ ਆਮਦਨ ਹੀ ਹੈ ਨਾ ਇੱਕ ਕਿਸਮ ਦੀ, ਜਦੋਂ ਪ੍ਰਾਪਰਟੀ ਦਾ ਰੇਟ ਵਧਣਾ, ਜ਼ਮੀਨ ਤਾਂ ਪੰਚਾਇਤ ਦੀ ਹੈ।
ਹੂੰ। ਬਿਲਕੁਲ ਜੀ।
ਸੋ ਇਸ ਕਰਕੇ ਹੁਣ ਇਹ ਫੈਸਲਾ ਇਕੱਲੇ ਜਿਹੜੀ ਮੈਂ ਕੱਲ੍ਹ ਖਬਰ ਬ੍ਰੇਕ ਕੀਤੀ ਸੀ, ਮੈਂ ਤਾਂ ਮੈਨੂੰ ਬਹੁਤ ਸਾਰੇ ਸਰਪੰਚਾਂ ਨੇ ਦੱਸਿਆ ਤੇ ਫਿਰ ਮੈਂ ਨਿੱਜੀ ਤੌਰ ਤੇ ਇੰਟਰਸਟ ਲੈ ਕੇ ਸਾਰਾ ਮਾਮਲਾ ਹੈ ਕੀ ਹੈ, ਕਿਉਂਕਿ ਜਿਹੜੀ ਪੰਚਾਇਤਾਂ ਕੋਲੇ ਚਿੱਠੀ ਆਈ ਸੀ ਮਨਦੀਪ ਜੀ, ਉਹਦੇ 'ਚ ਕੋਈ ਇਸ ਗੱਲ ਦਾ ਜ਼ਿਕਰ ਨਹੀਂ ਸੀ ਕਿ ਅਸੀਂ ਭਾਈ ਤੁਹਾਡੀਆਂ ਜ਼ਮੀਨਾਂ ਖਰੀਦਣ ਲਈ ਤੁਹਾਡੇ ਨਾਲ ਤੁਹਾਨੂੰ ਵੇਚਣ ਲਈ ਮਤੇ ਪਾਉਣ ਲਈ ਕਹਿਣਾ। ਉਹਦੇ 'ਚ ਪਤਾ ਕੀ ਲਿਖਿਆ ਹੋਇਆ ਸੀ?
ਹੂੰ।
ਉਹਦੇ 'ਚ ਲਿਖਿਆ ਹੋਇਆ ਸੀ ਕਿ ਤੁਹਾਨੂੰ ਇਸ ਕਰਕੇ ਬੁਲਾਇਆ ਜਾ ਰਿਹਾ ਹੈ ਕਿ ਸ਼ਾਮਲਾਤ ਜ਼ਮੀਨਾਂ ਦੀ ਸੁਚੱਜੀ ਸਾਂਭ ਸੰਭਾਲ ਕਰਨ ਲਈ ਵਿਚਾਰ ਕਰਨੀ।
ਹੂੰ।
ਤੇ ਭਾਈ ਇਹ ਕਿਹੜੀ ਵਿਚਾਰ ਹੈ ਜਿਹੜੀ ਤੁਸੀਂ ਕਰਨੀ ਹੈ? ਤੁਸੀਂ ਕਹਿ ਤਾਂ ਰਹੇ ਹੋ ਪਾ ਦਿਓ ਮਤੇ ਜ਼ਮੀਨਾਂ ਵੇਚਣ ਦੇ, ਤੇ ਚਿੱਠੀ 'ਚ ਤੁਸੀਂ ਲਿਖ ਰਹੇ ਹੋ ਸੁਚੱਜੀ ਸਾਂਭ ਸੰਭਾਲ। ਸਾਂਭ ਸੰਭਾਲ ਦਾ ਤਾਂ ਮਤਲਬ ਇਹ ਹੁੰਦਾ ਹੈ ਜੇ ਕੋਈ ਵੇਚ ਰਿਹਾ ਹੋਵੇ ਤਾਂ ਵੀ ਰੋਕਣਾ, ਸਾਂਭ ਸੰਭਾਲ ਤਾਂ ਇਹ ਹੈ।
ਜੀ ਜੀ
ਪਰ ਇਹ ਸਾਂਭ ਸੰਭਾਲ ਤਾਂ ਪਤਾ ਨਹੀਂ ਕਿਹੜੀ ਕਿਸਮ ਦੀ ਸੀ ਸਰਕਾਰ ਦੀਆਂ ਨਜ਼ਰਾਂ 'ਚ। ਹਾਲਾਂਕਿ ਪੰਚਾਇਤੀ ਅਧਿਕਾਰੀ ਕਹਿੰਦੇ ਨੇ ਕਿ ਅਸੀਂ ਇਹ ਕਿਹਾ ਵੀ ਨਾ ਜਾਂ ਤੁਸੀਂ ਫਿਰ ਇਨਕਮ ਜਨਰੇਟ ਕਰੋ ਇਹਨਾਂ ਜਿਹੜੀਆਂ ਜ਼ਮੀਨਾਂ ਨੇ, ਵੀ ਅਸੀਂ ਤਾਂ ਇਹ ਕਿਹਾ ਵੀ ਫਾਲਤੂ ਵੇਚ ਦਿਓ, ਭਾਵੇਂ ਸਾਰੀਆਂ ਨਾ ਵੇਚੋ, ਘੱਟ ਵੇਚ ਦਿਓ ਜਿਹੜੀਆਂ ਹੈਗੀਆਂ ਨੇ, ਪਰ ਵੇਚਣ ਵਾਲੇ ਪਾਸੇ ਤੁਰਨ ਦੀ ਥਾਂ ਸਰਕਾਰ ਨੂੰ ਇਹਨਾਂ ਜ਼ਮੀਨਾਂ 'ਤੇ ਕੋਈ ਪਿੰਡ ਲੈਵਲ ਦੇ ਛੋਟੇ ਛੋਟੇ ਪ੍ਰੋਜੈਕਟ, ਪਿੰਡ ਲੈਵਲ ਦੀਆਂ ਕੋਈ ਜਿਹੜੇ ਉਹਨਾਂ ਨੂੰ ਦਿੱਤੀਆਂ ਜਾ ਸਕਦੀਆਂ ਸਹੂਲਤਾਂ ਨੇ, ਮੇਰਾ ਖਿਆਲ ਉਸ ਉਸ ਪਾਸੇ ਕੋਈ ਜਿਹੜਾ ਯੋਜਨਾਬੱਧ ਢੰਗ ਨਾਲ ਕੋਈ ਪ੍ਰੋਜੈਕਟ ਲਿਖਣੇ ਚਾਹੀਦੇ ਨੇ, ਜਿਨ੍ਹਾਂ ਪਿੰਡਾਂ 'ਚ ਕਿਸੇ ਕਮਿਊਨਿਟੀ ਸੈਂਟਰ ਦੀ ਲੋੜ ਹੈ, ਕਿਸੇ ਜੰਝ ਘਰ ਦੀ ਲੋੜ ਹੈ।
ਜੀ
ਹਰ ਚਾਰ ਪੰਜ ਪਿੰਡਾਂ ਪਿੱਛੇ ਇੱਕ ਬਹੁਤ ਵੱਡਾ ਅੱਠ ਦਸ ਏਕੜ 'ਚ ਖੇਡ ਸਟੇਡੀਅਮ ਬਣਾਇਆ ਜਾ ਸਕਦਾ ਹੈ। ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ ਬਹੁਤ ਘਾਟ ਹੈ ਖੇਡ ਸਟੇਡੀਅਮਾਂ ਦੀ, ਅਲੱਗ-ਅਲੱਗ ਖੇਡਾਂ ਦੇ ਅਲੱਗ-ਅਲੱਗ ਖੇਡ ਸਟੇਡੀਅਮ ਬਣਾਏ ਜਾ ਸਕਦੇ ਨੇ। ਸੋ ਇਸ ਪਾਸੇ ਤੁਰਨ ਦੀ ਲੋੜ ਹੈ। ਇਹਨਾਂ ਜ਼ਮੀਨਾਂ ਨੂੰ ਵੇਚਣ ਵਾਲੇ ਪਾਸੇ ਤੁਰਨਾ ਕੋਈ ਲੋਕ ਇਸ ਨੂੰ ਸਿਆਣਪ ਭਰਿਆ ਫੈਸਲਾ ਨਹੀਂ ਕਹਿ ਰਹੇ, ਪਰ ਸਰਕਾਰ ਦੀ ਹੁਣ ਜਿਹੜੀ ਨੀਤ ਹੈ ਉਹ ਵੇਚਣ ਵਾਲੇ ਪਾਸੇ ਹੈ, ਕਿਉਂਕਿ ਜਿਹੜਾ ਵਿਭਾਗ ਹੈ ਉਹ ਸਰਕਾਰ ਦੇ ਅਧੀਨ ਹੁੰਦਾ ਹੈ। ਤੇ ਹੁਣ ਕੀ ਸਰਕਾਰ ਆਪਣੀ ਇਸ ਉਸ ਮੁਹਿੰਮ 'ਚ ਸਫਲ ਹੋ ਜਾਏਗੀ? ਕਿਉਂਕਿ ਲੈਂਡ ਪੂਲਿੰਗ ਦਾ ਮਕਸਦ ਸਰਕਾਰ ਦਾ ਜਿਹੜਾ ਲੈਂਡ ਬੈਂਕ ਇਕੱਠਾ ਕਰਨਾ ਸੀ। ਹੋ ਸਕਦਾ ਇਸ ਇਸ ਜ਼ਮੀਨ ਦੇ ਪਿੱਛੇ ਵੀ ਖਾਸ ਕਰਕੇ ਪੰਚਾਇਤਾਂ ਦੀਆਂ ਐਫ ਡੀਆਂ ਦਿਖਾ ਕੇ ਵੀ ਜੇ ਹਜ਼ਾਰ ਕਰੋੜ ਰੁਪਇਆ ਤੇ ਜੇ ਆਪਣੇ ਕੋਲੇ ਆਪਾਂ ਹਜ਼ਾਰ ਕਰੋੜ ਦੀ ਐਫ ਡੀ ਦਿਖਾ ਸਕਦੇ ਹਾਂ, ਸਰਕਾਰ ਨੂੰ ਉਸ ਤੋਂ ਦੁੱਗਣਾ ਲੋਨ ਮਿਲ ਜਾਂਦਾ ਹੈ।
ਜੀ
ਮਨਦੀਪ ਜੀ, ਹੋ ਸਕਦਾ ਕੋਈ ਅਜਿਹੀ ਵੀ ਸਕੀਮ ਹੋਵੇ ਵੀ ਜਿਹੜਾ ਐਫ ਡੀ ਹੈ ਤਾਂ ਦੇਖੋ ਪੰਚਾਇਤਾਂ ਵੀ ਸਰਕਾਰ ਦਾ ਹੀ ਇੱਕ ਅੰਗ ਨੇ, ਸਰਕਾਰ ਇਸ ਨੂੰ ਕਿਤੇ ਨਾ ਕਿਤੇ ਗਰੰਟੀ ਵਜੋਂ ਵਰਤਣਾ ਚਾਹੁੰਦੀ ਹੋਵੇ, ਕਿਉਂਕਿ ਸਾਰੇ ਪੰਜਾਬ 'ਚ ਹੀ ਅਜਿਹਾ ਹੋ ਰਿਹਾ ਹੈ ਨਾ ਜੀ। ਬਾਕੀ ਹੁਣ ਅਗਲੇ ਦਿਨਾਂ 'ਚ ਪਤਾ ਲੱਗੇਗਾ ਇਸ ਖਬਰ ਦਾ, ਜ਼ਰੂਰ ਕੋਈ ਪ੍ਰਤੀਕਰਮ ਵੀ ਆਉਣਗੇ, ਸਰਕਾਰ ਵੱਲੋਂ ਵੀ ਆਉਣਗੇ, ਵਿਰੋਧੀਆਂ ਵੱਲੋਂ ਵੀ ਆਉਣਗੇ, ਕੀ ਆਉਣਗੇ ਉਹਨਾਂ 'ਤੇ ਆਪਣੀ ਜ਼ਰੂਰ ਨਜ਼ਰ ਜਿਹੜੀ ਰੱਖੀ ਆਪਾਂ ਨਜ਼ਰ ਰੱਖਾਂਗੇ। ਪਰ ਇਹ ਜ਼ਰੂਰ ਹੈ ਕਿ ਪੰਚਾਇਤਾਂ ਨੂੰ ਕਿ ਭਾਈ ਜੇ ਤੁਸੀਂ ਬਚਾਉਣਾ ਚਾਹੁੰਦੇ ਹੋ ਤਾਂ ਇਹਨਾਂ ਸ਼ਾਮਲਾਤ ਜ਼ਮੀਨਾਂ ਨੂੰ ਬਚਾਓ, ਡਟ ਕੇ ਇਹਨਾਂ ਦੀ ਰਾਖੀ ਕਰੋ। ਤੇ ਹਾਂ, ਇਹ ਠੀਕ ਹੈ ਕਿ ਇਹਨਾਂ 'ਤੇ ਆਮਦਨ ਤੁਸੀਂ ਕਿਵੇਂ ਵੱਧ ਤੋਂ ਵੱਧ ਜਨਰੇਟ ਕਰ ਸਕਦੇ ਹੋ, ਕੋਈ ਕਮਰਸ਼ੀਅਲ ਕਮਰਸ਼ੀਅਲ ਕਿਵੇਂ ਇਹਨਾਂ ਨੂੰ ਯੂਜ਼ ਕਰ ਸਕਦੇ ਹੋ।
ਜੀ
ਅੱਜ ਸਮਾਂ ਹੈ, ਪੜ੍ਹੇ ਲਿਖੇ ਨੌਜਵਾਨ ਸਰਪੰਚ ਨੇ ਬਹੁਤ ਸਾਰੇ ਪਿੰਡਾਂ 'ਚ, ਉਹਨਾਂ ਨੂੰ ਜ਼ਰੂਰ ਇਸ ਤਰ੍ਹਾਂ ਦੀ ਕੋਈ ਜਿਹੜੀ ਆ ਆਪੋ ਆਪਣੇ ਪਿੰਡ ਪੱਧਰ 'ਤੇ, ਤਾਂ ਕਿ ਸਰਕਾਰ ਵੱਲ ਨਾ ਝਾਕਣਾ ਪਵੇ, ਤੇ ਆਮਦਨ ਦਾ ਸਾਧਨ ਜ਼ਰੂਰ ਪੈਦਾ ਕਰਨਾ ਚਾਹੀਦਾ।
ਹੂੰ ਜੀ
ਬਹੁਤ ਸਾਰੇ ਪਿੰਡਾਂ 'ਚ ਫਿਰ ਬੱਚੇ ਅਜਿਹੇ ਹੁੰਦੇ ਨੇ ਜਿਹੜੇ ਫੀਸ ਪੱਖੋਂ ਪੜ੍ਹ ਨਹੀਂ ਸਕਦੇ, ਬਹੁਤ ਸਾਰੇ ਬਿਮਾਰ ਮਰੀਜ਼ ਅਜਿਹੇ ਹੁੰਦੇ ਨੇ ਜਿਹੜੇ ਇਲਾਜ ਨਹੀਂ ਕਰ ਸਕਦੇ ਕਰਾ ਸਕਦੇ।
ਹੂੰ
ਜਦੋਂ ਪੰਚਾਇਤ ਕੋਲੇ ਆਪਣੀ ਖੁਦ ਦੀ ਅਜਿਹੀ ਆਮਦਨ ਹੋਵੇਗੀ ਤਾਂ ਇਸ ਪਾਸੇ ਵੀ ਫਿਰ ਤੁਰ ਸਕਣਗੇ। ਕਿਸੇ ਗਰੀਬ ਦੇ ਬੱਚੇ ਨੂੰ ਕੋਈ ਕੋਚਿੰਗ ਲੈਣੀ ਹੈ, ਕੋਈ ਪੜ੍ਹਾਈ ਦੀ ਫੀਸ ਦੀ ਲੋੜ ਹੈ, ਕਿਸੇ ਬਿਮਾਰ ਨੂੰ ਕੋਈ ਦਵਾਈ ਚਾਹੀਦੀ ਹੈ, ਕਿਸੇ ਹੋਰ ਮਰੀਜ਼ ਨੂੰ ਕਿਸੇ ਹੋਰ ਤਰ੍ਹਾਂ ਦਾ ਇਲਾਜ ਚਾਹੀਦਾ ਹੈ, ਤਾਂ ਫਿਰ ਪੰਚਾਇਤ ਪੱਧਰ 'ਤੇ ਉਹ ਇਹ ਸਾਰਾ ਕੁਝ ਸੰਭਵ ਕਰ ਸਕਣਗੇ। ਪਰ ਉਹ ਤਾਂ ਕਰ ਸਕਣਗੇ ਜੇ ਉਹ ਆਪ ਆਪਣੀ ਆਮਦਨ ਦਾ ਕੋਈ ਵਸੀਲਾ ਤੇ ਸਾਧਨ ਪੈਦਾ ਕਰਨਗੇ। ਪੰਚਾਇਤਾਂ ਨੂੰ ਵੀ ਚਾਹੀਦਾ ਹੈ ਕਿ ਉਹ ਜਿਹੜੀਆਂ ਵਿਹਲੀਆਂ ਪਈਆਂ ਜ਼ਮੀਨਾਂ ਨੇ, ਕਿਉਂਕਿ ਇਹਨਾਂ ਨੂੰ ਇਹਨਾਂ ਨੂੰ ਫਿਰ ਬਹੁਤੀ ਦੇਰ ਨਹੀਂ ਬਚਾਇਆ ਜਾ ਸਕੇਗਾ। ਕਾਰਪੋਰੇਟ ਜੇ ਸਰਕਾਰ ਤੋਂ ਬਚਾ ਲਾਂਗੇ ਤਾਂ ਫਿਰ ਜਿਹੜੇ ਰੀਅਲ ਅਸਟੇਟ ਵਾਲੇ ਨੇ ਇਹਨਾਂ ਪਿੰਡਾਂ ਦੇ ਨੇੜੇ, ਫਿਰ ਉਹ ਕਿਸੇ ਹੋਰ ਢੰਗ ਨਾਲ ਅਕਵਾਇਰ ਕਰਾਉਣ ਦੀ ਕੋਸ਼ਿਸ਼ ਕਰਨਗੇ।
ਜੀ।
ਇਸ ਕਰਕੇ ਪੰਚਾਇਤਾਂ ਨੂੰ ਖੁਦ ਇਹਨਾਂ ਜ਼ਮੀਨਾਂ 'ਤੇ ਕੋਈ ਨਾ ਕੋਈ ਆਪਣੇ ਆਮਦਨ ਦੇ ਸਰੋਤ ਪੈਦਾ ਕਰਨ ਲਈ, ਆਮਦਨ ਦੇ ਵਸੀਲੇ ਪੈਦਾ ਕਰਨ ਲਈ ਅੱਗੇ ਆਉਣਾ ਚਾਹੀਦਾ, ਤਾਂ ਕਿ ਕਿਸੇ ਨੂੰ ਇਹ ਕਹਿਣ ਦੀ ਲੋੜ ਹੀ ਨਾ ਪਵੇ ਕਿ ਭਾਈ ਮਤੇ ਪਾ ਦਿਓ, ਤੁਹਾਡੀਆਂ ਜ਼ਮੀਨਾਂ ਵਿਕਾਊ ਨੇ।
ਹੂੰ। ਚੀਲਾ ਸਾਹਿਬ, ਤੁਹਾਡੀ ਇਹਨਾਂ ਪਿੰਡਾਂ ਦੇ ਸਰਪੰਚਾਂ ਦੇ ਨਾਲ, ਪਿੰਡ ਦੇ ਲੋਕਾਂ ਦੇ ਨਾਲ, ਜਿਹੜੇ ਪੰਚਾਇਤ ਦੇ ਨਾਲ ਗੱਲਬਾਤ ਹੋਈ ਹੈ, ਉਹ ਤਿਆਰ ਨੇ ਜ਼ਮੀਨਾਂ ਦੇਣ ਵਾਸਤੇ ਜਾਂ ਫਿਰ ਵਿਰੋਧ ਕਰਨਗੇ ਇਸ ਮਸਲੇ ਨੂੰ ਲੈ ਕੇ?
ਨਹੀਂ, ਜੋ ਜਵਾਬ ਜੇ ਜੇ ਤਿਆਰ ਹੁੰਦੇ ਮਨਦੀਪ ਜੀ, ਫਿਰ ਕੱਲ੍ਹ ਹੀ ਸਾਰੇ ਪਿੰਡਾਂ ਦੇ ਮਤੇ ਪੈ ਜਾਣੇ ਸੀ, ਕਿਉਂਕਿ ਪਿੰਡ ਪੰਚਾਇਤਾਂ ਦੇ ਨਾਲ ਪੰਚਾਂ ਨੂੰ ਵੀ ਬੁਲਾਇਆ ਹੋਇਆ ਸੀ, ਨਾਲ ਪੰਚਾਇਤ ਸਕੱਤਰਾਂ ਨੂੰ ਵੀ ਬੁਲਾਇਆ ਹੋਇਆ ਸੀ।
ਜੀ।
ਉਹ ਸਾਰੇ ਜਵਾਬ ਦੇ ਕੇ ਆ ਗਏ ਨੇ ਕਿ ਨਹੀਂ, ਅਸੀਂ ਅਜਿਹਾ ਨਹੀਂ ਕਰਾਂਗੇ, ਕਿਉਂਕਿ ਜੇ ਉਹ ਅਜਿਹਾ ਕਰਦੇ ਤਾਂ ਪਿੰਡਾਂ 'ਚ ਬਹੁਤ ਵੱਡੀ ਪੱਧਰ 'ਤੇ ਵਿਰੋਧ ਖੜ੍ਹਾ ਹੋ ਜਾਣਾ ਸੀ।
ਹੂੰ। ਹੂੰ, ਬਿਲਕੁਲ।
ਪਿੰਡਾਂ ਦੇ ਲੋਕਾਂ ਦੀ ਬੜੀ ਜਿਹੜੀ ਭਾਵਨਾਤਮਕ ਸਾਂਝ ਪੰਚਾਇਤੀ ਤੇ ਸ਼ਾਮਲਾਤ ਜ਼ਮੀਨਾਂ ਨਾਲ ਜੁੜੀ ਹੁੰਦੀ ਹੈ, ਉਹ ਇੰਨੀ ਜਲਦੀ ਆਪਣੀਆਂ ਜ਼ਮੀਨਾਂ ਵੇਚਣ ਦੀ ਕਦੇ ਕਿਸੇ ਪੰਚਾਇਤ ਨੂੰ ਪਿੰਡਾਂ ਦੇ ਲੋਕ ਜਿਹੜੇ ਹੈਗੇ ਨੇ ਉਹ ਹਾਮੀ ਨਹੀਂ ਭਰਦੇ, ਹਮੇਸ਼ਾ ਵਿਰੋਧ ਹੀ ਜਤਾਉਂਦੇ ਨੇ ਤੇ ਵਿਰੋਧ ਹੀ ਕਰਦੇ ਨੇ।
ਹੂੰ।
ਇਸ ਕਰਕੇ ਜਿਹੜਾ ਹੈਗਾ ਵੀ ਉਹ ਸਾਰੇ ਜਵਾਬ ਦੇ ਕੇ ਆਏ ਨੇ ਤੇ ਉਹਨਾਂ ਦਾ ਇਹੀ ਕਹਿਣਾ ਕਿ ਅਸੀਂ ਨਹੀਂ ਅਜਿਹੇ ਮਤੇ ਨਹੀਂ ਪਾਵਾਂਗੇ।
ਜੀ। ਜੀ ਚਲੋ ਸਰ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ ਜੀ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਧੰਨਵਾਦ।